ਅੱਖਾਂ ਵਿੱਚ ਮੇਰੇ ਆ ਜਾਂਦਾ ਪਾਣੀ, ਵੇਖਾਂ ਤਸਵੀਰ ਜਦੋਂ ਮੌਲਾ ਸੱਚ ਜਾਣੀ। ਮੇਰੇ ਨਾਲ ਸ਼ਿਕਵਾ ਮੈਨੂੰ, ਤੇਰੇ ਨਾਲ ਸ਼ਿਕਵਾ ਮੈਨੂੰ, ਇੱਕੋ ਗੱਲ ਦਾ ਮੌਲਾ। ਹੁਣ ਸੁਪਨੇ ਵਿੱਚ ਵੀ ਨਾ ਲੱਭਦਾ ਏ ਇਸੇ ਗੱਲ ਦਾ ਰੌਲਾ। ਮੇਰੇ ਨਾਲ ਕਿਉਂ ਜਾਣ ਜਾਣ ਕੇ ਖੇਡਾਂ ਖੇਡੇ ਤੂੰ, ਮੌਲਾ ਗਿਰਵੀ ਰੱਖ ਦੂੰ ਮੈਂ ਤੇਰੇ ਕੋਲੇ ਮੇਰੀ ਰੂਹ। ਜੇ ਦਿਲ ਦਾ ਜਾਨੀ ਮੇਰਾ ਮੇਰੇ ਕੋਲ ਮੋੜ ਦੇ ਤੂੰ। ਮੇਰਾ ਨਾਮ ਪ੍ਰਿਆ ਹੈ ਔਰ ਮੈਂ ਡੀ ਡੀ ਪੰਜਾਬੀ 'ਤੇ ਕੰਪੀਟੀਸ਼ਨ ਆਡੀਸ਼ਨ ਸੀਗਾ ਉਹ ਕਿਸਮੇਂ ਕਿਤਨਾ ਹੈ ਦਮ, ਉਹਦੀ ਵਿਨਰ ਰਹੀ ਹਾਂ। ਔਰ ਪੀ ਟੀ ਸੀ ਪੰਜਾਬੀ 'ਤੇ ਆਡੀਸ਼ਨ ਸੀਗਾ ਜੂਨੀਅਰ ਸਮਾਰਟ ਕਿਡ, ਉਹਦੀ ਮੈਂ ਫਾਈਨਲਿਸਟ ਸੀਗੀ।
ਕਿਵੇਂ ਤੁਹਾਨੂੰ ਸ਼ੌਂਕ ਪੈਦਾ ਹੋਇਆ ਗਾਉਣ ਦਾ?
ਸ਼ੌਂਕ ਪੈਦਾ ਹੋਇਆ ਇੱਦਾਂ ਸੀ ਵੀ ਜਿਵੇਂ ਕਲਾ ਸਕੂਲ ਟਾਈਮ ਹੈ ਨਾ, ਅਸੀਂ ਉਹ ਕਰ ਕੋਈ ਮਿਊਜ਼ਿਕ ਟੀਚਰ ਸਕੂਲ 'ਚ ਨਵਾਂ ਆਉਂਦਾ ਅਤੇ ਫਿਰ ਉਹ ਸਾਡੇ ਤੋਂ ਸਾਡੀ ਕਲਾਸ ਲੱਗਦੀ ਹੈ ਸਟੂਡੈਂਟਸ ਦੀ, ਔਰ ਉਹਨਾਂ ਨੇ ਸਰ ਮਤਲਬ ਸਰ ਨੇ ਸਾਡੀ ਕਲਾਸ ਲਈ, ਉਹਦੇ ਵਿੱਚ ਸਾਡੇ ਸਾਰਿਆਂ ਕੋਲੋਂ ਗਾਣਾ ਸੁਣਿਆ ਸੀ ਔਰ ਮੈਂ ਮੈਨੂੰ ਵੀ ਉਹਨਾਂ ਨੇ ਮੌਕਾ ਦਿੱਤਾ ਗਾਉਣ ਦਾ।
ਜੀ।
ਸੋ ਮੈਂ ਸ਼ਬਦ ਗਾਇਆ, ਉਹਨਾਂ ਨੂੰ ਮੇਰੀ ਵਧੀਆ ਲੱਗੀ ਆਵਾ ਆਵਾਜ਼ ਵਧ ਵਧੀਆ ਲੱਗੀ। ਔਰ ਉਸ ਤੋਂ ਥੋੜ੍ਹੇ ਦਿਨ ਬਾਅਦ ਹੀ ਨਾ ਇੱਕ ਸਟੇਟ ਲੈਵਲ ਦਾ ਪ੍ਰੋਗਰਾਮ ਸੀਗਾ ਬਾਲ ਭਲਾਈ ਕੌਂਸਲ ਵੱਲੋਂ, ਔਰ ਉਹਨਾਂ ਨੇ ਉਹ ਕਿਉਂਕਿ ਉਹਨਾਂ ਨੂੰ ਮੇਰੀ ਆਵਾਜ਼ ਵਧੀਆ ਲੱਗੀ, ਉਹਨਾਂ ਨੇ ਮੈਨੂੰ ਉੱਥੇ ਜਾਣ ਦਾ ਮੌਕਾ ਦਿੱਤਾ। ਸੋ ਹੌਲੀ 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 ਪਹਿਲਾਂ ਮਤਲਬ ਡੀ ਓ ਲੈਵਲ ਦਾ ਸੀ, ਫਿਰ ਡੀ ਸੀ ਲੈਵਲ ਦਾ ਹੋਇਆ, ਫਿਰ ਉਹ ਸਟੇ ਪੰਜਾਬ ਲੈਵਲ ਤੋਂ ਸਟੇਟ ਲੈਵਲ ਦਾ ਗਿਆ ਅਤੇ ਸੋਰੀ ਡਿਸਟ੍ਰਿਕਟ ਲੈਵਲ ਤੋਂ ਪੰਜਾਬ ਲੈਵਲ ਦਾ ਗਿਆ, ਔਰ ਉਸ ਤੋਂ ਬਾਅਦ ਫਿਰ ਉੱਥੋਂ ਮੈਂ ਉਹਦੀ ਵੀ ਮੈਂ ਵਿਨਰ ਰਹੀ।
ਜੀ, ਕੋਈ ਨਹੀਂ, ਕੋਈ ਨੀ, ਠੀਕ ਹੈ। ਕਿੰਨਾ ਕੁ ਮਾਣ ਮਹਿਸੂਸ ਹੁੰਦਾ ਵਾ, ਅ, ਕਿਉਂਕਿ ਸਟਾਰਟਿੰਗ ਵਿੱਚ ਤੁਹਾਡੇ ਆਪਾਂ ਦੇਖਿਆ ਘਰ ਦੇ ਵੀ ਕਹਿੰਦੇ ਕਿ ਨਹੀਂ ਗਾ ਇਸ ਲਾਈਨ 'ਚ ਨਹੀਂ ਪਾਉਣਾ, ਤੇ ਹੁਣ ਜਦੋਂ ਤੁਸੀਂ ਜਿੱਤ ਕੇ ਆਉਂਦੇ ਹੋ, ਕਿਵੇਂ ਦਾ ਮਹਿਸੂਸ ਹੁੰਦਾ ਜਾਂ ਫੈਮਿਲੀ ਦਾ ਰਿਸਪੌਂਸ ਕਿਵੇਂ ਦਾ ਰਹਿੰਦਾ?
ਹਾਂਜੀ ਹਾਂਜੀ।
ਸਟਾਰਟਿੰਗ 'ਚ ਤੇ ਐਵੇਂ ਸੀ ਵੀ ਮਤਲਬ ਫਾਦਰ ਸਾਹਿਬ ਵੀ ਥੋੜ੍ਹੇ ਸਟ੍ਰਿਕਟ ਨੇ ਤੇ ਉਹ ਵੀ ਇਸ ਚੀਜ਼, ਕਿਉਂਕਿ ਸਾਡੇ ਇੱਦਾਂ ਵਾ ਕਿ ਮਤਲਬ ਕਹਿੰਦੇ ਨਾ ਸਾਡੇ ਅਲਾਓ ਨਹੀਂ ਕਰਦੇ ਬਹੁਤੇ, ਹੈ ਨਾ, ਅਲਾਓ ਨਹੀਂ ਕਰਦੇ।
ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਟ ਇਹ ਕਿ ਮੈਨੂੰ ਮੇਰੇ ਘਰ ਤੋਂ ਸ਼ੁਰੂ ਤੋਂ ਹੀ ਫੁੱਲ ਸਪੋਰਟ ਰਹੀ ਹੈ। ਸਟਾਰਟਿੰਗ ਸਟਾਰਟਿੰਗ 'ਚ ਸੀ ਜਦੋਂ, ਹੈ ਨਾ, ਕਿ ਮਤਲਬ ਨਹੀਂ ਪਤਾ ਸੀ ਘਰਦਿਆਂ ਨੂੰ ਮੇਰੇ ਬਾਰੇ ਜਾਂ ਇੱਦਾਂ।
ਥੋੜ੍ਹਾ ਬਹੁਤ, ਹਾਂ।
ਫਿਰ ਸਰ ਨੇ ਵੀ ਜਿੱਦਾਂ ਥੋੜ੍ਹਾ ਬਹੁਤ ਉਹ ਕੀਤਾ, ਮਤਲਬ ਪ੍ਰੈਸ਼ਰ, ਮਤਲਬ ਘਰਦਿਆਂ ਨੂੰ ਦੱਸਿਆ ਵੀ ਇੱਦਾਂ, ਹੈ ਨਾ, ਕਿ ਤੁਹਾਡੀ ਬੇਟੀ ਕਰ ਸਕਦੀ ਆ।
ਬਿਲਕੁਲ, ਹਾਂ। ਹਾਂ, ਦੱਸਿਆ ਬਿਲਕੁਲ।
ਔਰ ਫਿਰ ਕੁਲਜਿੰਦਰ ਕੌਰ ਟੀਚਰ ਨੇ, ਉਹ ਇਸ ਟਾਈਮ ਜਿਹੜੇ ਸਕੂਲ ਤੋਂ ਮੈਂ ਪੜ੍ਹੀ ਹਾਂ ਉਹਨਾਂ ਦੇ ਪ੍ਰਿੰਸੀਪਲ ਨੇ, ਔਰ ਉਹਨਾਂ ਨੇ ਵੀ ਫਿਰ ਉਹਨਾਂ ਨੇ ਮੈਨੂੰ ਮਤਲਬ ਉਹਨਾਂ ਨੇ ਮੇਰੇ ਘਰਦਿਆਂ ਤੱਕ ਗੱਲ ਕੀਤੀ ਵੀ ਨਹੀਂ, ਤੁਹਾਡੀ ਬੇਟੀ ਕਰ ਸਕਦੀ ਹੈ, ਤੁਸੀਂ ਉਹਨਾਂ ਨੂੰ ਮੌਕਾ ਦਿਓ। Then ਉਹਨਾਂ ਨੇ ਸਟੇਜ 'ਤੇ ਚੜ੍ਹਾਇਆ। ਫਿਰ ਮੇਰੇ ਮਤਲਬ ਜਿਹੜੇ ਜਿਹਨਾਂ ਤੋਂ ਮੈਂ ਸਿੱਖਦੀ ਹਾਂ, ਟੀਚਰਸ ਸਰ ਨੇ, ਉਹਨਾਂ ਨੇ ਵੀ ਕਾਫੀ, ਮਤਲਬ ਸੁਨੀਲ ਸਰ ਨੇ ਕਾਫੀ ਕਾਫੀ ਜ਼ਿਆਦਾ ਮਤਲਬ ਘਰਦਿਆਂ ਨੂੰ ਸਮਝਾਇਆ।
ਜੀ।
Then ਮਤਲਬ ਘਰ ਦੇ ਵੀ ਮਤਲਬ ਸਾਰਾ ਕੁਛ ਹੌਲੀ ਹੌਲੀ ਸਮੇਂ ਸਿਰ ਸਮੇਂ ਸਿਰ ਘਰ ਦੇ ਵੀ ਸਮਝਦੇ ਗਏ ਤੇ ਹੁਣ ਵਧੀਆ ਹੈ।
ਹੁਣ ਵਧੀਆ ਲੱਗਦਾ ਇਸ ਲੈਵਲ ਇਸ ਲੈਵਲ 'ਤੇ। ਬਾਕੀ ਕੁੜੀਆਂ ਨੂੰ ਕੀ ਮੈਸੇਜ ਦੋਗੇ ਜਾਂ ਸੁਸਾਇਟੀ ਨੂੰ, ਜਿਵੇਂ ਜਿਵੇਂ ਸਾਡੀ ਸੁਸਾਇਟੀ ਕਹਿੰਦੀ ਤੁਸੀਂ ਭਾਗ ਲੈ ਕੇ, ਉਹਦਾ ਕੀ ਨਾਮ ਹੈ competition the?
Voice of Punjab season sixteen,
ਤੇ ਕਿ ਕਿੰਨਵੇਂ ਰਾਊਂਡ ਤੱਕ ਗਏ ਤੁਸੀਂ ਜਾਂ ਕਿ ਕਿੰਨਵੇਂ ਪਾਰਟੀਸਪੇਟ ਤੱਕ ਗਏ?
ਟੌਪ ਫਿਫਟੀਨ ਤੱਕ ਗਈ ਸੀਗੀ। ਔਰ
ਸਮਾਜ ਨੂੰ ਕੀ ਮੈਸੇਜ ਦੋਗੇ? ਕਿਉਂਕਿ ਹੁਣ ਜਿਵੇਂ ਸਾਡੇ ਸਮਾਜ 'ਚ ਇੱਕ ਚੀਜ਼ ਦੇਖੀ ਜਾਂਦੀ ਕਿ ਲੜਕਿਆਂ ਨੂੰ ਹਰ ਚੀਜ਼ ਲਈ ਅਲਾਓ ਕੀਤਾ ਜਾਂਦਾ ਵਾ ਜਾਂ ਉਹਨਾਂ ਨੂੰ ਸਪੋਰਟ ਕੀਤੀ ਜਾਂਦੀ, ਪਰ ਲੜਕੀਆਂ ਨੂੰ ਅਕਸਰ ਜਿਹੜਾ ਉਹ ਨਹੀਂ ਕੀਤਾ ਜਾਂਦਾ ਸਪੋਰਟ। ਪਰ ਤੁਸੀਂ ਇੱਕ ਮਿਸਾਲ ਵੀ ਪੇਸ਼ ਕੀਤੀ ਹੈ ਲੋਕਾਂ ਲਈ, ਸੋ ਕੀ ਮੈਸੇਜ ਦੋਗੇ?
ਦੇਖੋ, ਮੈਂ ਤੇ ਜਿੱਦਾਂ ਇਸ ਚੀਜ਼ ਲਈ ਤੇ ਫਿਰ ਸਾਡੀ ਫੈਮਿਲੀ ਵੀ ਇੱਕ ਹਿੰਟ ਬਣ ਸਕਦੀ ਹੈ, ਕਿਉਂਕਿ ਮੈਂ ਖੁਦ ਆਪਾਂ ਦੋ ਸਿਸਟਰਸ ਹੀ ਹਾਂ, ਬਟ ਹੁਣ ਤੱਕ ਮਤਲਬ ਮੇਰੇ ਫਾਦਰ ਸਾਹਿਬ ਨੇ ਕਦੀ ਸਾਨੂੰ ਇਹ ਚੀਜ਼ ਫੀਲ ਹੀ ਨਹੀਂ ਹੋਣ ਦਿੱਤੀ। ਸਾਨੂੰ ਤਾਂ ਕੁੱਟ ਵੀ ਮੁੰਡਿਆਂ ਵਾਂਗ ਹੀ ਪੈਂਦੀ ਹੈ, ਐਵੇਂ ਕਵਾਂ, ਮਤਲਬ ਕਦੀ ਫੀਲ ਹੀ ਨਹੀਂ ਹੋਣ ਦਿੱਤਾ ਕਿ ਆਪਾਂ ਮੁੰਡੇ ਨੇ, ਮਤਲਬ ਆਪਾਂ ਮੁੰਡਿਆਂ ਤੋਂ ਘੱਟ ਆ, ਕੋਈ ਕਿਸੇ ਚੀਜ਼ ਦਾ ਮਤਲਬ ਉਹ ਨਹੀਂ ਹੋਣ ਦਿੱਤਾ।
ਫਰਕ ਬਿਲਕੁਲ।
ਸੋ ਇਹ ਚੀਜ਼ ਹੋਣੀ ਚਾਹੀਦੀ ਆ, ਕਿਉਂਕਿ ਕੁੜੀਆਂ ਵੀ ਕਰ ਸਕਦੀਆਂ ਵਾ, ਜੇ ਆਪਾਂ ਆਪਾਂ ਕੁੜੀਆਂ ਨੂੰ ਮੌਕਾ ਦਈਏ ਤੇ ਕੁੜੀਆਂ ਹਰ ਕੰਮ ਕਰ ਸਕਦੀਆਂ ਵਾ। ਸੋ ਸਾਨੂੰ ਮੌਕਾ ਦੇਣਾ ਚਾਹੀਦਾ ਆ।
ਜੀ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਮੈਂ ਬਿਜਲੀ ਬੋਰਡ ਦਾ ਮੁਲਾਜ਼ਮ ਹਾਂ ਅਤੇ ਮੇਰੀਆਂ ਦੋ ਬੇਟੀਆਂ ਨੇ। ਵੱਡੀ ਬੇਟੀ ਮੇਰੀ ਮੈਰਿਡ ਆ, ਉਹ ਐਜ ਏ ਕੈਨੇਡਾ ਸੈਟਲ ਨੇ। ਇਹ ਮੇਰੀ ਬੇਟੀ ਛੋਟੀ ਹੈ। ਸੋ ਜਦੋਂ ਮੈਨੂੰ ਪਤਾ ਲੱਗਾ ਵੀ ਇਹ ਮਤਲਬ ਆਵਾਜ਼ ਇਹਦੀ ਹੈਗੀ ਆ, ਚੰਗਾ ਗਾਉਂਦੀ ਆ, ਉਹ ਤੋਂ ਬਾਅਦ ਫਿਰ ਅਸੀਂ ਖੁੱਲ੍ਹ ਕੇ ਇਹਦੀ ਸਪੋਰਟ ਕੀਤੀ ਆ। ਹੁਣ ਤੱਕ ਜਿੱਥੇ ਜਿੱਥੇ ਵੀ ਸਮਾਂ ਲੱਗਾ ਵਾ, ਧੂਰੀ ਤੱਕ ਆਪਾਂ ਇਹਦੇ ਜਿੱਥੇ ਜਿੱਥੇ ਵੀ ਕੰਪੀਟੀਸ਼ਨ ਆਏ, ਉਹਦੇ ਮੈਂ ਨਾਲ ਖੁਦ ਮਤਲਬ ਜਾ ਕੇ ਅਤੇ ਮਤਲਬ ਇਹਨੂੰ ਸਪੋਰਟ ਹਰ ਪੱਖ ਤੋਂ ਕਰੀਦੀ ਆ। ਹੁਣ ਜਿਹੜਾ ਲੇਟੈਸਟ ਜਿਹੜਾ ਕੰਪੀਟੀਸ਼ਨ ਇਹ ਲੜ ਕੇ ਆਈ ਹੈ ਵਾਇਸ ਆਫ ਪੰਜਾਬ, ਉਹ ਉਹਨੂੰ ਉਹਦਾ ਨਾਂ ਤੇ ਵਾਇਸ ਆਫ ਪੰਜਾਬ ਆ, ਪਰ ਮੈਨੂੰ ਲੱਗਦਾ ਜਿਹੜਾ ਮੈਂ ਵਿੱਚ ਵਿਚਰ ਕੇ ਵੇਖਿਆ ਵਾ, ਉਹਨੂੰ ਵਾਇਸ ਆਫ ਪੰਜਾਬ ਨਹੀਂ, ਉਹਨੂੰ ਵਾਇਸ ਆਫ ਨਾਰਥ ਇੰਡੀਆ ਕਹਿਣਾ ਚਾਹੀਦਾ, ਕਿਉਂਕਿ ਪੰਜਾਂ ਸਟੇਟਾਂ ਦੇ ਬੱਚੇ ਉਹਦੇ 'ਚ ਪਾਰਟੀਸਪੇਟ ਕਰ ਰਹੇ ਨੇ, ਦਿੱਲੀ, ਹਰਿਆਣਾ, ਹਿਮਾਚਲ ਤੇ ਜੰਮੂ ਤੇ ਪੰਜਾਬ, ਪੰਜਾਂ ਸਟੇਟਾਂ ਦੇ ਬੱਚੇ ਉਹਦੇ 'ਚ ਮਤਲਬ ਕਰ ਰਹੇ। ਤੇ ਮੈਂ ਉਹਨਾਂ ਦੇ ਐਡੀਸ਼ਨ ਵੇਖਦਾ ਰਿਹਾ, ਪੰਜਾਂ ਜਗ੍ਹਾ ਤੇ ਉਹਨਾਂ ਨੇ ਐਡੀਸ਼ਨ ਲਏ। ਹਰ ਐਡੀਸ਼ਨ 'ਚ ਤਿੰਨ ਤਿੰਨ ਚਾਰ ਚਾਰ ਹਜ਼ਾਰ ਬੱਚਾ ਸੀ, ਹਰ ਹਰ ਕਰਦੇ ਨਿਆਣੇ ਫਿਰਦੇ ਸੀ, ਇੰਨੇ ਜ਼ਿਆਦਾ ਬੱਚੇ ਸੀ। ਉਹਨਾਂ ਦੇ ਵਿੱਚੋਂ ਸਾਰੇ ਪੰਜਾਂ ਥਾਵਾਂ ਤੋਂ ਪੀਟੀਸੀ ਨੇ ਇੱਕ ਸੌ ਵੀਹ ਬੱਚੇ ਚੁਣ ਕੇ ਤੇ ਚੰਡੀਗੜ੍ਹ ਮਤਲਬ ਖੜੇ। ਇੱਕ ਸੌ ਵੀਹ ਵਿੱਚੋਂ ਸੌ ਫਿਰ ਝਾੜ ਦਿੱਤਾ ਤੇ ਵੀਹ ਰੱਖੇ। ਔਰ ਉਹ ਏਡੇ ਏਡੇ ਜਿਹੜੇ ਬਾਹਰ ਵੀ ਨਿਕਲੇ ਨਾ ਬੱਚੇ, ਏਡੇ ਏਡੇ ਕਾਬਲ ਬੱਚੇ ਸੀ, ਮਤਲਬ ਇੰਨਾ ਨਾ ਸੰਗੀਤ ਹੀ ਕੋਲ, ਇਹਦੇ ਬਾਵਜੂਦ ਹੀ ਉਹ ਸਿਲੈਕਟ ਨਹੀਂ ਹੋਏ। ਤੇ ਸਾਨੂੰ ਇਸ ਗੱਲ ਦਾ ਫਖਰ ਆ ਵੀ ਸਾਡੀ ਬੇਟੀ ਨੇ ਮਤਲਬ ਉਹਨੂੰ ਉਸ ਸਾਰੀਆਂ ਰੁਕਾਵਟਾਂ ਨੂੰ ਮਤਲਬ ਝੱਲ ਕੇ ਮਤਲਬ ਉਹਦੇ 'ਚ ਮਤਲਬ ਜਿਹੜਾ ਵਾ ਅੱਗੇ ਜਿਹੜਾ ਵਾ ਵਧੀ। ਸੋ ਉਹ ਇਹ ਗੱਲ ਦਾ ਸਾਨੂੰ ਫਖਰ ਆ। ਤੇ ਪੀਟੀਸੀ ਦਾ ਤੇ ਚਲੋ ਹੈ ਹੀ ਆ ਵੀ ਮਤਲਬ ਉਹ ਏਡੇ ਏਡੇ ਵੱਡੀ ਇਹੋ ਜਿਹੇ ਜਿਹੜੇ ਪਲੇਟਫਾਰਮ ਜਿਹੜੇ ਆ ਉਹ ਬੱਚਿਆਂ ਨੂੰ ਮੌਕਾ ਦਿੰਦੇ ਨੇ, ਜਿੱਦਾਂ ਤੁਹਾਡੇ ਚੈਨਲ ਵਾ ਬੱਚੇ ਨੂੰ ਪ੍ਰਮੋਟ ਕਰਦੇ ਨੇ। ਇਹ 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 ਵੀ ਸਾਡਾ ਮਤਲਬ ਜਿਹੜਾ ਮੀਡੀਆ ਜਿੱਦਾਂ ਕਹਿੰਦੇ ਆ ਨਾ ਵੀ ਚੌਥਾ ਸਤੰਭ ਆ, ਇਹ 'ਚ ਕੋਈ ਸ਼ੱਕ ਨਹੀਂ ਵੀ ਮਤਲਬ ਇਹੋ ਜਿਹੇ ਗਰੀਬ ਬੱਚੇ ਜਾਂ ਇਹੋ ਜਿਹੇ ਛੋਟੇ ਥਾਂ ਤੋਂ ਨਿਕਲ ਕੇ ਘਰਾਂ 'ਚੋਂ ਬੱਚੇ ਜਿਹੜੇ ਜਿਹਨਾਂ ਨੂੰ ਤਾਂ ਚੁੱਕਣਾ, ਇਹ ਮੀਡੀਆ ਦੀ ਦੇਣ ਆ। ਸੋ ਮੀਡੀਆ ਦੇ ਅਸੀਂ ਆਭਾਰੀ ਆ ਤੇ ਬੱਚੀ ਤੇ ਮਾਣ ਵਾ ਇਸ ਗੱਲ ਦਾ ਵੀ ਲੋਕੀ ਵੀ ਸਾਨੂੰ ਦੱਸਦੇ ਆ ਵੀ ਬੱਚੀ ਤੁਹਾਡੀ ਵਧੀਆ ਮਤਲਬ ਕਰਦੀ ਹੈ। ਤੇ ਹੁਣ ਜਦੋਂ ਅਸੀਂ ਆਪਾਂ ਵੀ ਨਾਲ ਇਹਦੇ ਵਿਚਰਦੇ ਹਾਂ ਤੇ ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ ਵੀ। ਤੇ ਅਸੀਂ ਜਿਸ ਲੈਵਲ 'ਤੇ ਬੇਟੀ ਪਹੁੰਚੀ ਆ, ਉਹ ਉੱਥੇ ਪਹਿਲੀ ਵਾਰ ਪਹੁੰਚਣਾ ਬੜੀ ਵੱਡੀ ਗੱਲ ਵਾ, ਕਿਉਂਕਿ ਉੱਥੇ ਜਿਹੜੇ ਬੱਚੇ ਆਲਰੇਡੀ ਮਤਲਬ ਪਾਰਟੀਸਪੇਟ ਕਰ ਰਹੇ ਆ, ਉਹ ਪੰਜ ਪੰਜ ਛੇ ਛੇ ਵਾਰੀ ਮਤਲਬ ਐਡੀਸ਼ਨ ਦੇ ਚੁੱਕੇ ਨੇ ਔਰ ਬੜੇ ਐਕਸਪੀਰੀਅੰਸ ਹੈਂਡ ਬੱਚੇ ਨੇ। ਔਰ ਇਹਦੇ ਬਾਵਜੂਦ ਵੀ ਬੇਟੀ ਉੱਥੇ ਜਿਹੜਾ ਛੇ ਸੱਤ ਰਾਊਂਡ ਕੱਢ ਕੇ ਆਈ ਆ, ਉਹ ਸਾਡੇ ਲਈ ਮਤਲਬ ਮਾਣ ਦੀ ਗੱਲ ਵਾ। ਤੇ
ਮੈਸੇਜ ਕੋਈ ਦੇਣਾ ਚਾਹੋਗੇ ਆਮ ਲੋਕਾਂ ਨੂੰ, ਖਾਸ ਤੌਰ 'ਤੇ ਜਿਵੇਂ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਕਿ ਲੜਕੀਆਂ ਨੂੰ ਲੈ ਕੇ ਸਮਾਜ ਦੀ ਇੱਕ ਸੋਚ ਆ?
ਦੇਖੋ, ਜਿਹੜਾ ਬੰਦਾ ਲੜਕੀ ਤੇ ਲੜਕੇ 'ਚ ਫਰਕ ਕਰਦਾ ਨਾ, ਮੈਂ ਤਾਂ ਸਮਝਦਾ ਵੀ ਉਹ ਕੁਦਰਤ ਦੇ ਕੁਦਰਤ ਦੇ ਖਿਲਾਫ ਚੱਲਦਾ, ਕਿਉਂਕਿ ਇਹ ਕੁਦਰਤ ਦੀ ਦਾਤ ਵਾ, ਇਹ ਕੁਦਰਤ ਦੀ ਮਤਲਬ ਦਾਤ ਵਾ ਸਾਡੇ ਲਈ। ਇਹ ਦਾਤ ਨੂੰ ਮਤਲਬ ਅਸੀਂ ਤਾਂ ਕਬੂਲਿਆ। ਮੈਂ ਤੇ ਇਹ ਮਹਿਸੂਸ ਕੀਤਾ ਵੀ ਜਦੋਂ ਦੀਆਂ ਧੀਆਂ ਆਈਆਂ ਨੇ ਤੇ ਮੈਨੂੰ ਤੇ ਮਤਲਬ ਕੁਦਰਤ ਨੇ ਬਹੁਤ ਚੁੱਕਿਆ, ਮਤਲਬ ਕਿਸੇ ਗੱਲ ਦੀ ਕੋਈ ਕਮੀ ਨਹੀਂ। ਜਿੱਦਾਂ ਲక్ష్ਮੀਆਂ ਆ ਗਈਆਂ ਨਾ, ਤੇ ਲక్ష్ਮੀਆਂ ਦੇ ਰੂਪ 'ਚ ਹੀ ਮਤਲਬ ਮਾਲਕ ਨੇ ਪਹਿਲਾਂ ਗਰੀਬੀਆਂ ਵੀ ਵੇਖੀਆਂ, ਹੁਣ ਤੇ ਮਾਲਕ ਦੀ ਕਿਰਪਾ ਵਾ। ਸੋ ਇਹ ਧੀਆਂ ਜਿਹੜੀਆਂ ਇਹ ਧੰਨ ਆ, ਇਹ ਧੰਨ 'ਚ ਜਿਹੜਾ ਕੋਈ ਫਰਕ ਪਾਉਣ ਡਿਆ ਵਾ ਅੱਜ ਸਮਾਜ ਵਿੱਚ, ਜੇ ਕੋਈ ਇਹਦੇ ਨਾਲ ਵਿਤਕਰਾ ਕਰਦਾ, ਉਹ ਮੈਨੂੰ ਲੱਗਦਾ ਵਾ ਵੀ ਉਹ ਕੁਦਰਤ ਦੇ ਬਹੁਤ ਜ਼ਿਆਦਾ ਖਿਲਾਫ ਆ ਔਰ ਇਹ ਕੰਮ ਨਹੀਂ ਹੋਣਾ ਚਾਹੀਦਾ।
ਠੀਕ ਹੈ।